ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖਿਆ ਹੈ ਉਹ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ 'ਚ ਘਟਨਾ ਵਾਪਰੀ ਹੈ 5 ਸਾਲ ਦੇ ਬੱਚੇ ਦੇ ਨਾਲ ਉਹ ਘਟਨਾ ਵੈਸੇ ਤਾਂ ਬਹੁਤ ਹੀ निंदनीयੋਗ ਹੈ ਔਰ ਜਿਹੜੇ ਵੀ ਅਪਰਾਧੀ ਨੇ ਇਹ ਘਟਨਾ ਕੀਤੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਪਰ ਪੰਜਾਬ ਦੇ ਵਿੱਚ ਕੁਝ ਲੋਕਾਂ ਨੇ ਇਸ ਦੁਖਾਂਤ ਨੂੰ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਕ ਅੰਦੋਲਨ ਬਣਾਉਣ ਦੇ ਕੋਸ਼ਿਸ਼ ਕੀਤੀ ਹੈ ਜਿਹੜਾ ਵਖਵਾਦ ਦਾ ਅੰਦੋਲਨ ਹੈ ਜਿਹਦੇ ਵਿੱਚ ਨਾਰਾ ਦਿੱਤਾ ਹੈ ਭਈਏ ਪਜਾਓ ਤੇ ਪੰਜਾਬ ਬਚਾਓ ਇਹ ਇਸ ਤਰ੍ਹਾਂ ਦਾ ਨਾਰਾ ਜਿਹੜਾ ਹੈ ਪੰਜਾਬ ਦੇ ਹਾਲਾਤ ਨੂੰ ਖਰਾਬ ਕਰੇਗਾ ਪੰਜਾਬ ਦੇ ਆਰਥਿਕ ਹਾਲਾਤ ਨੂੰ ਖਰਾਬ ਕਰੇਗਾ ਆਪ ਸਾਰੇ ਜਾਣਦੇ ਹਨ ਵੀ ਖੇਤੀਬਾੜੀ ਦੇ ਵਿੱਚ ਉਦਯੋਗਾਂ ਦੇ ਵਿੱਚ ਕਾਰਖਾਨਿਆਂ ਦੇ ਵਿੱਚ ਪੰਜਾਬ ਤੋਂ ਬਾਹਰ ਤੋਂ ਆਏ ਹੋਏ ਲੋਕ ਜਿਹੜੇ ਯੂਪੀ ਤੇ ਬਿਹਾਰ ਤੋਂ ਆਏ ਨੇ ਜਿਨ੍ਹਾਂ ਨੂੰ ਇਹ ਸੋ ਕਾਲ ਪ੍ਰਵਾਸੀ ਕਹਿੰਦੇ ਐ ਕਿਉਂਕਿ ਅਸੀਂ ਸ਼ਿਵ ਸੈਨਾ ਹਿੰਦੁਸਤਾਨੇ ਮੰਦੇ ਐ ਕਿ ਕੋਈ ਵੀ ਦੇਸ਼ ਦਾ ਨਾਗਰਿਕ ਪੰਜਾਬ ਦੇ ਸਮੇਤ ਕਿਸੇ ਵੀ ਸੂਬੇ 'ਚ ਜਾਂਦਾ ਤਾਂ ਉਹ ਪ੍ਰਵਾਸੀ ਨਹੀਂ ਐ ਉਸੇ ਦੇਸ਼ ਦਾ ਨਾਗਰਿਕ ਐ ਤੇ ਉਹਨਾਂ ਨੂੰ ਪ੍ਰਵਾਸੀ ਕਹਿਣਾ ਪਹਿਲਾਂ ਤਾਂ ਇੱਕ ਹੋਰ ਨਿੰਦਣਯੋਗ ਐ ਗਲਤ ਐ ਦੂਸਰਾ ਗੱਲ ਐ ਵੀ ਜਿਹਨੇ ਅਪਰਾਧ ਕੀਤਾ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਐ ਨਾ ਕਿ ਉਹ ਜਿਸ ਪ੍ਰਦੇਸ਼ ਨਾਲ ਸੰਬੰਧਿਤ ਐ ਜਿਸ ਸੂਬੇ ਨਾਲ ਸੰਬੰਧਿਤ ਐ ਉਸ ਸੂਬੇ ਦੇ ਸਾਰੇ ਲੋਕਾਂ ਨੂੰ ਸਮਾਜ ਦੇ ਸਾਰੇ ਵਰਗ ਨੂੰ ਜਿਹੜੇ ਉਸ ਨਾਲ ਸੰਬੰਧਿਤ ਹੈ ਦੋਸ਼ੀ ਠਹਿਰਾਉਣਾ ਗਲਤ ਹੈ ਇਹ ਉਹ ਲੋਕ ਹੈ ਜਿਹੜੇ ਵੱਖਵਾਦ ਅਲगावਵਾਦ ਦੀ ਪਹਿਲਾਂ ਰਾਜਨੀਤੀ ਕਰ ਰਹੇ ਸੀਗੇ ਪਰ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ ਉਹਨਾਂ ਨੇ ਇਸ ਦਰਦਨਾਕ ਘਟਨਾ ਦੇ ਵਿੱਚ ਉਬਰੀ ਹੋਈ ਭਾਵਨਾਵਾਂ ਦਾ ਫਾਇਦਾ ਚੁੱਕਦੇ ਹੋਏ ਇਸ ਤਰ੍ਹਾਂ ਦਾ ਅੰਦੋਲਨ ਚਲਾਇਆ ਕਿ ਉਹਦੇ ਵਿੱਚ ਉਹਨਾਂ ਦੀ ਨੇਤਾਗਿਰੀ ਚਮਕ ਸਕੇ ਜਦਕਿ ਇਹ ਕਿਸੇ ਤਰ੍ਹਾਂ ਵੀ ਅੰਦੋਲਨ ਪੰਜਾਬ ਦੇ ਹਿੱਤਾਂ ਦੀ ਪੂਰਤੀ ਨਹੀਂ ਕਰਦਾ ਬਲਕਿ ਪੰਜਾਬ ਦੇ ਵਡੇਰੇ ਹਿੱਤਾਂ ਨੂੰ ਛੱਟ ਮਾਰਦਾ ਹੈ ਔਰ ਸਾਡੇ ਬਹੁਤ ਵੱਡੇ ਪੰਜਾਬੀ ਬਹੁਤ ਸਾਰੇ ਪੰਜਾਬੀ ਪੰਜਾਬ ਤੋਂ ਇਲਾਵਾ ਦੇਸ਼ ਦੇ ਬਾਕੀ ਸੂਬਿਆਂ ਵਿੱਚ ਵਸਦੇ ਆ ਉਹਨਾਂ ਦਾ ਕਾਰੋਬਾਰ ਚੱਲਦਾ ਹੈ ਇਹ ਅਗਰ ਇਸ ਤਰ੍ਹਾਂ ਦਾ ਅੰਦੋਲਨ ਚਲਾਇਆ ਗਿਆ ਤਾਂ ਸਾਡੇ ਪੰਜਾਬ ਦੇ ਜਿਹੜੇ ਲੋਕ ਬਾਹਰ ਰਹ ਰਹੇ ਉਹਨਾਂ ਦੇ ਹਿੱਤਾਂ ਨੂੰ ਜਿਹੜਾ ਹੈ ਨੁਕਸਾਨ ਪਹੁੰਚਾਏਗਾ ਉਹਨਾਂ ਦੇ ਸਿਕਿਉਰਿਟੀ ਨੂੰ ਨੁਕਸਾਨ ਪਹੁੰਚੇਗਾ ਇਸੇ ਕਰਕੇ ਪੰਜਾਬ ਦੇ ਜਿਹੜੇ ਸੁਭਚਿੰਤਕ ਹੈ ਜਿਨ੍ਹਾਂ ਨੇ ਬਹੁਤ ਵੱਡਾ ਕਿਸਾਨ ਅੰਦੋਲਨ ਕੀਤਾ ਜੁਗਿੰਦਰ ਸਿੰਘ ਉਰਾਹਾ ਉਗਰਾਹ ਔਰ ਕਿਸਾਨ ਯੂਨੀਅਨ ਦੇ ਬਹੁਤ بڑے ਨੇਤਾ ਰਾਜੀਵਾਲ ਸਾਹਿਬ ਅਨੰਦਪੁਰ ਸਾਹਿਬ ਧਰਤੀ ਦੇ ਨਗਰਪਾਲਿਕਾ ਦੇ ਪ੍ਰਧਾਨ ਬਹੁਤ ਸਾਰੇ ਪੰਜਾਬ ਦੇ ਸੁਭਚਿੰਤਕ ਸਾਡੇ ਸਿੱਖ ਭਰਾਵਾਂ ਨੇ ਛਾਤੀ ਠੋਕ ਕੇ ਕਿਹਾ ਵੀ ਇਹ ਜਿਹੜਾ ਅੰਦੋਲਨ ਚਲਾਇਆ ਜਾ ਰਿਹਾ ਹੈ ਗਲਤ ਹੈ ਕਿਸੇ ਵੀ ਯੂਪੀ ਬਿਹਾਰ ਜਾਂ ਆਸਾਮ ਜਾਂ ਹਿਮਾਚਲ ਦੇ ਲੋਕਾਂ ਨੂੰ ਇੱਥੇ ਕੱਢਣਾ ਕੋਈ ਹੱਲ ਨਹੀਂ ਹਾਂ ਜਿੱਥੇ ਤੱਕ ਆ ਉਹਨਾਂ ਦੇ ਸਨਾਖਤ ਚੈੱਕ ਕਰਨਾ ਉਹਨਾਂ ਦਾ ਆਈ ਕਾਰਡ ਚੈੱਕ ਕਰਨਾ ਉਨਾ ਦੇ ਆਧਾਰ ਕਾਰਡ ਚੈੱਕ ਕਰਨਾ ਬਿਲਕੁਲ ਜਾਇਜ਼ ਹੈ ਇਹ ਕੰਮ ਏਜੰਸੀਆਂ ਨੂੰ ਪਹਿਲਾਂ ਤੋਂ ਹੀ ਕਰਨੇ ਚਾਹੀਦੇ ਸੀਗੇ ਅਗਰ ਕਿਤੇ ਅਬਿਸਲਾ ਰਹੇਗਾ ਤਾਂ ਹੁਣ ਸਖਤੀ ਨਾਲ ਕਰਨਾ ਚਾਹੀਦਾ ਹੈ ਕੀ ਲੱਗਦਾ ਜਿਹੜੇ ਕ੍ਰਾਈਮ ਕਰਦੇ ਆ ਉਹਨਾਂ ਦੇ ਪਿੱਛੇ ਮੋਟਿਵ ਕੀ ਹੁੰਦਾ ਕਿਵੇਂ ਇੱਕ ਤਾਂ ਵਰਕਿੰਗ ਕਰਦੇ ਆ ਕੋਈ ਵਪਾਰ ਦੇ ਵਿੱਚ ਆ ਕੋਈ ਖੇਤੀਬਾੜੀ ਚ ਕੁਝ ਐਸੇ ਅਨਸਰ ਨੇ ਜਿਨ੍ਹਾਂ ਨੇ ਸਨੇਚਿੰਗ ਦਾ ਕੰਮ ਕੀਤਾ ਹੋਇਆ ਜਿਆਦਾ ਕਤਲਗਾਰ ਤੱਕ ਵੀ ਗੱਲ ਪਹੁੰਚ ਚੁੱਕੀ ਆ ਕੀ ਲੱਗਦਾ ਕਿਹੇ ਕਿਹੇ ਲੋਕ ਨੇ ਜੇ ਉਧਰੋਂ ਐਨਓਸੀ ਲੈ ਕੇ ਵੀ ਆਉਣ ਤਾਂ ਵੀ ਇੱਥੇ ਆ ਕੇ ਬਿਲਕੁਲ ਤੁਸੀਂ ਠੀਕ ਹੈ ਵੀ ਕਿਸੇ ਨੂੰ ਭਜਾ ਦੇਣ ਨਾਲ ਕੋਈ ਪੰਜਾਬ ਕ੍ਰਾਈਮ ਫ੍ਰੀ ਸਟੇਟ ਨਹੀਂ ਬਣ ਜਾਏਗਾ ਜੇ ਐਸੀ ਗੱਲ ਸੀ ਤਾਂ ਉਹਨਾਂ ਨੂੰ ਕਿਉਂ ਨਹੀਂ ਭਜਾਇਆ ਗਿਆ ਜਿਨ੍ਹਾਂ ਨੇ ਪੰਜਾਬ ਦੇ نسل نسل ਨੂੰ ਪੰਜਾਬ ਦੀ ਜਿਹੜੀ ਯੁਵਾ ਪੀੜ੍ਹੀ ਆ ਉਹਨੂੰ ਨਸ਼ੇ ਦੀ ਦਲਦਲ ਦੇ ਵਿੱਚ ਡੋਬੋ ਦਿੱਤਾ ਪੰਜਾਬ ਦੀ نسل ਨੂੰ ਤਬਾਹ ਕਰਕੇ ਰੋ ਦਿੱਤਾ ਅਗਰ ਭਜਾਣਾ ਹੀ ਹਾਲ ਸੀ ਤਾਂ ਉਹਨਾਂ ਨੂੰ ਭਜਾਣਾ ਚਾਹੀਦਾ ਸੀ ਤਾਂ ਕਿ ਪੰਜਾਬ ਨਰੋਇਆ ਤੇ ਸਿਹਤਮੰਦ ਰਹਿੰਦਾ ਪਰ ਉਹਨਾਂ ਦੇ ਖਿਲਾਫ ਤਾਂ ਕਿਸੇ ਨੇ ਆਵਾਜ਼ ਨਹੀਂ ਚੱਕੀ ਇੰਨੀ ਵੱਡੀ ਮੁਹਿੰਮ ਅਗਰ ਉਹਨਾਂ ਨਸ਼ੇ ਦੇ ਦਲਾਲਾਂ ਦੇ ਖਿਲਾਫ ਕੀਤੀ ਹੁੰਦੀ ਤੇ ਅੱਜ ਪੰਜਾਬ ਜਿਹੜਾ ਸਿਹਤਮੰਦ ਤੇ ਨਰੋਇਆ ਤੇ ਨੌਜਵਾਨੀ ਜਿਹੜੀ ਹੈ ਦੀ ਚਾਗ ਚੋ ਬੰਦ ਹੁੰਦੀ ਪਰ ਇਹ ਜਿਹੜਾ ਅੰਦੋਲਨ ਚਲਾਇਆ ਗਿਆ ਇਹ ਪੰਜਾਬ ਦੇ ਹਿੱਤਾਂ ਨੂੰ ਸੱਟ ਮਾਰਨ ਦੇ ਲਈ ਅੰਦੋਲਨ ਹੈ ਇਹ ਉਹ ਅੰਦੋਲਨ ਹੈ ਜਿਹਦੇ ਵਿੱਚ ਉਹ ਕਾਮਯਾਬ ਨਹੀਂ ਹੋਏ ਉਹ ਚਾਹਦੇ ਸੀਗੇ ਕਿ ਇੱਥੋਂ ਲੋਕ ਭੱਜਣ ਤੇ ਬਾਹਰੋਂ ਲੋਕ ਇਥੇ ਆਣ ਤੇ ਅਸੀਂ ਆਪਣਾ ਜਿਹੜਾ ਇਹ ਬਖਵਾਦ ਦਾ ਅੰਦੋਲਨ ਚਲਾ ਰਹੇ ਕਾਮਯਾਬ ਹੋਏ ਤਾਂ ਉਹ ਚੀਜ਼ ਕਾਮਯਾਬ ਨਹੀਂ ਹੋਏ ਤਾਂ ਹੁਣ ਬੱਚੇ ਦੀ ਜਿਹੜੀ ਇਹ ਘਟਨਾ ਵਾਪਰੀ ਆਉਦਿਆਂ ਭਾਵਨਾਵਾਂ ਜਿਹੜੀਆਂ ਉਭਰੀਆਂ ਪੰਜਾਬੀਆਂ ਦੇ ਉਹਦਾ ਉਹਨਾਂ ਨੇ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਹੈ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਜਦਿ ਸ਼ਿਪਸਨਾ ਹਿੰਦੁਸਤਾਨ ਨਿੰਦਾ ਕਰਦੀ ਹੈ ਪੰਜਾਬ ਸਰਕਾਰ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਬਹੁਤ ਵੱਡਾ ਕਦਮ ਚੁੱਕਿਆ ਹੈ ਉਹਨਾਂ ਨੇ ਇਸ ਇਸ ਕਾਨੂੰਨੀ ਸਾਜ਼ਿਸ਼ ਨੂੰ ਸਮਝਦੇ ਹੋਏ ਕਿਹਾ ਕਿ ਅਪਰਾਧੀ ਤਾਂ ਬਿਲਕੁਲ ਬਖਸ਼ੇ ਨਹੀਂ ਜਾਣਗੇ ਲੇਕਿਨ ਕਿਸੇ ਨੂੰ ਵੀ ਪੰਜਾਬ ਚ ਕੰਮਕਾਰ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ ਕੋਈ ਅਗਰ ਕਾਨੂੰਨੀ ਤਰੀਕੇ ਨਾਲ ਪੰਜਾਬ ਚ ਆ ਰਿਹਾ ਹੈ ਤਾਂ ਆਉਦੇ پابੰਦੀ ਨਹੀਂ ਲਗਾਈ ਜਾ ਸਕਦੀ ਤੇ ਮੁੱਖ ਮੰਤਰੀ ਦੀ ਵੱਡੀ ਸੋਚ ਆ ਚੰਗੀ ਸੋਚ ਆ ਕਿਉਂਕਿ ਸਾਡੇ ਪੰਜਾਬੀਆ ਤੋਂ ਛਤਿਸਗੜ ਕਲਕੱਤਾ ਬੰਗਾਲ ਬਿਹਾਰ ਉੱਤਰ ਪ੍ਰਦੇਸ਼ ਚ ਰਹਿ ਰਹੇ ਆ ਦੂਸਰੀ ਮੈਂ ਗੱਲ ਕਹਿਣਾ ਜਿੱਥੇ ਦਸਵੇਂ ਸਿੱਖ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਜਿੱਥੇ ਉਹਨਾਂ ਦੀ ਜਨਮ ਧਰਤੀ ਹੈ ਉਥੇ ਦੇ ਨਿਵਾਸੀਆਂ ਨੂੰ ਘਿਰਣਾ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ ਪਟਨਾ ਸਾਹਿਬ ਤੋਂ ਆਉਣ ਵਾਲੇ ਲੋਕ ਘਿਰਣਾ ਦੇ ਪਾਤਰ ਨਹੀਂ ਐ ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦਾ ਉਹਨਾਂ ਦੇ ਪ੍ਰਗਟ ਦਿਵਸ ਨੂੰ ਮਨਾਇਆ ਗਿਆ ਸੀ ਵੱਡੇ ਪੱਧਰ ਤੇ ਉਤੇ ਤੇ ਬਿਹਾਰੀ ਲੋਕ ਸੀਗੇ ਜਿਹੜੇ ਸਰਦਾਰ ਜੀ ਸਰਦਾਰ ਨੂੰ ਦੇਖ ਕੇ ਸਿੱਖ ਨੂੰ ਦੇਖ ਕੇ ਆਪਣੀਆਂ ਕਾਰਾਂ ਦੇ ਵਿੱਚ ਆਪਣੇ 3 ਬਿਲਰਾਂ ਦੇ ਵਿੱਚ ਆਪਣੇ ਰਿਕਸ਼ਿਆਂ ਦੇ ਵਿੱਚ ਉਥੇ ਬੜੇ ਸਤਿਕਾਰ ਨਾਲ ਉਹਨਾਂ ਨੇ ਬਿਠਾਇਆ ਔਰ ਸਸਰੇ ਕਾਲ ਕਹਿ ਕੇ ਉਹਨਾਂ ਦਾ ਅਭਿਵਾਦਨ ਕੀਤਾ ਉਹਨਾਂ ਨੂੰ ਸਵਾਗਤ ਕੀਤਾ ਤਾਂ ਸਭ ਤੋਂ ਬੜੀ ਗੱਲ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਧਰਤੀ ਤੋਂ ਆਉਣ ਵਾਲੇ ਲੋਕਾਂ ਨਾਲ ਇਹੋ ਜਿਹਾ ਸ਼ਲੋਕ ਨਹੀਂ ਕਰਨਾ ਚਾਹੀਦਾ ਇੱਕ ਪਾਸੇ ਇਹ ਗੱਲ ਕਿ ਸੁਚੇਤ ਹੋਣ ਦੀ ਕਿੰਨੀ ਲੋੜ ਆ ਪੰਜਾਬ ਦੇ ਲੋਕਾਂ ਨੂੰ ਜਾਂ ਫਿਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਨਹੀਂ ਹਰ ਸੂਬੇ ਦੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਜਿਹੜੇ ਕੋਈ ਕ੍ਰਾਈਮ ਕਰਨ ਵਾਲੇ ਲੋਕ ਆ ਜਿਹੜੇ ਅਪਰਾਧੀ ਪ੍ਰਵਿਰਤੀ ਦੇ ਲੋਕ ਆ ਉਹਨਾਂ ਦੀ ਸਨਾਖਤ ਕੀਤੀ ਜਾਣੀ ਚਾਹੀਦੀ ਹੈ ਉਹਨਾਂ ਦੇ ਆਈ ਕਾਰਡ ਚੈੱਕ ਹੋਣੇ ਚਾਹੀਦੇ ਆ ਉਹਨਾਂ ਦੇ ਵੋਟਰ ਆਈ ਕਾਰਡ ਚੈੱਕ ਹੋਣੇ ਚਾਹੀਦੇ ਆ ਉਹ ਜਿੱਥੇ ਤੱਕ ਤਸਦੀਕ ਕੀਤੀ ਜਾ ਸਕਦੀ ਹੈ ਉੱਥੇ ਉਸ ਸਟੇਟ ਦੀ ਪੁਲਿਸ ਕਰੇ ਉਹ ਕੇਵਲ ਯੂਪੀ ਬਿਹਾਰ ਦੇ ਲੋਕਾਂ ਨੂੰ ਨਹੀਂ ਜੇ ਪੰਜਾਬ ਦੇ ਲੋਕ ਵੀ ਉੱਤਰ ਪ੍ਰਦੇਸ਼ ਜਾ ਰਹੇ ਐ ਇੱਥੋਂ ਕੋਈ ਅਤਵਾਦੀ ਘਟਨਾ ਕਰਕੇ ਜਾ ਕੇ ਉੱਥੇ ਲੋਕ ਜਾਂਦੇ ਆ ਪਿੱਲੀ ਪੀਤ ਉਹਨਾਂ ਦੀ ਚੈਕਿੰਗ ਕਿਉਂ ਨਹੀਂ ਹੋਏਗੀ ਉਹਨਾਂ ਦੀ ਵੀ ਚੈਕਿੰਗ ਹੋਣੀ ਚਾਹੀਦੀ ਹੈ ਕਈ ਵਾਰੀ ਆਪਾਂ ਦੇਖਦੇ ਆ ਇੱਥੇ ਵਾਰਦਾਤ ਕਰਕੇ ਪੰਜਾਬ ਦੇ ਲੋਕ ਕਈ ਜਾ ਕੇ ਦੂਸਰੀ ਸੂਬੇ ਛੁਪ ਜਾਂਦੇ ਆ ਬਿਹਾਰ ਔਰ ਉੱਤਰ ਪ੍ਰਦੇਸ਼ ਦੇ ਲੋਕ ਕ੍ਰਾਈਮ ਕਰਕੇ ਆ ਕੇ ਪੰਜਾਬ ਚ ਛੁਪ ਜਾਂਦੇ ਆ ਤੇ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ ਧੰਨਵਾਦ